ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਅਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਹੀਦ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜੀ ਸੂਈ ਗਾਂ ਤੇ ਇੱਕ ਦੋਸਤੋ ਗੱਬਣ ਝੋਟੀ ਦਿਖਾਵਾਂਗੇ ਡਿਟੇਲ ਇਹਨੇ ਦੋਵਾਂ ਪਸ਼ੂ ਦੀ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਦੱਸਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ-ਬਰਖ ਜਿਹੜੀ ਕਰਨੀ ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਹੋਵੇ ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਆਪਾਂ ਇਹਨਾਂ ਦੋਵਾਂ ਪਸ਼ੂਰੀ ਵੀਰ ਦੇ ਕੋਲੋਂ ਸਾਰੀ ਪੁੱਛ ਲੈਂਦੇ ਹਾਂ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਅਕਾਲ ਜੀ ਵੀਰ ਜੀ ਹੋਰ ਬਾਈ ਜੀ ਠੀਕ ਠਾਕ ਵਧੀਆ ਕਿਰਪਾ ਗੁਰੂ ਆਰਮਦਾਸ ਦੀ ਤੁਸੀਂ ਸੁਣਾਓ ਵਧੀਆ ਵਧੀਆ ਚੱਲੀ ਜਾਂਦਾ ਵਧੀਆ ਕੰਮ ਕਰ ਵਧੀਆ ਚੱਲਦਾ ਵੀਰ ਜੀ ਡਰੈਸ ਬੋਲਦੀ ਵੀਰ ਆਪਣਾ ਪਿੰਡ ਝਾਮਕੇ ਖੁਰਦ ਤਸਿਲ ਜ਼ਿਲ੍ਹਾ ਤਰਨਤਾਰਨ ਨਾਮ ਆ ਰਜੀਵ ਸਿੰਘ ਮੋਬਾਈਲ ਨੰਬਰ 9992810243 ਠੀਕ ਹੈ ਜੀ ਅੱਜ ਵੀਰ ਜੀ ਆਪਣੇ ਕੋਲ ਦੋ ਲਾ ਗਿਆ ਦੋ ਲਾ ਗਿਆ ਵੀਰ ਜੀ ਗਾਹ ਤਾਜੀ ਸੂਈ ਤੇ ਮੱਝ ਗੱਬ ਹਾਂ ਤਾਜੀ ਸੂਈ ਗਾਵਾਂ ਜਰਸੀ ਦੂਜਾ ਸੂਆ ਤੇ ਮੱਝ ਗੱਬਣੇ ਦੂਜਾ ਸੂਆ ਝੋਟੀ ਆ ਠੀਕ ਹੈ ਜੀ ਅੱਛਾ ਵੀਰ ਗਾਂ ਦੀ ਹਾਂਜੀ ਕਿੰਨਾ ਸੂਹਾ ਸੂੜੀ ਮਾਜ ਦੂਜਾ ਸੂਹਾ ਝੋਟੀਆਂ ਵੀਰ ਜੀ ਅੱਛਾ ਜੀ ਸ਼ੇਡ ਆਂਦੇ ਆ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਜਵਾਨੀ ਵਾਲੇ ਅਜੇ ਇੱਕ ਦਾ ਨਾ ਪੁੱਟਿਆ ਅਜੇ ਇੱਕ ਉੱਗਿਆ ਹੀ ਨਹੀਂਗਾ ਠੀਕ ਹੈ ਜੀ ਹਾਂਜੀ ਜਵਾਨੀ ਹੋਈ ਸੂਨ ਦੇ ਵਿੱਚ ਕਿੰਨਾ ਟਾਈਮ ਖੜਦੀ ਸੂਨ ਦੇ ਵਿੱਚ ਆਪਾਂ ਵੀ ਚਲੋ ਲਿਆਂਦੀ ਆ 10 ਦਿਨ ਮੰਨ ਲਈਏ 15 ਦਿਨ ਮੰਨ ਲਈਏ ਇਨਾ ਟਾਈਮ ਲੈ ਜੂਗੀ ਠੀਕ ਹੈ ਜੀ ਪਹਿਲੇ ਸੂਏ ਦਾ ਰਿਕਾਰਡ 15 ਕਿਲੋ ਦਾ ਹੈ ਠੀਕ ਹੈ ਜੀ ਬੜੀ ਗਰੰਟੀ ਨਾਲ ਝੋਟੀਆਂ ਆਈਆਂ ਆਪਣਾ ਬਾਕੀ ਦੋਸਤੋ ਇਹਦੀ ਫੇਸ ਕੁਆਲਟੀ ਕਰੋ ਚੈੱਕ ਗੋਲ ਸਿੰਘ ਦੋਸਤੋ ਨਿਕਾ ਨਿਕਾ ਤੇ ਇਹਦਾ ਜਿਹੜਾ ਮੈਹ ਦਾ ਕੱਦ ਕਾਠ ਹੈ ਜਿਹਦੀ ਮੈਹ ਦੀ ਲਵਾਈ ਹੈ ਲੈਂਥ ਮੈਹ ਦੀ ਤੁਸੀਂ ਆਪ ਚੈੱਕ ਕਰ ਸਕਦੇ ਹੋ ਅਜੇ 15 ਦਿਨ ਦਾ ਟਾਈਮ ਦੂਸੋਂ ਸੂਨ ਦੇ ਵਿੱਚ ਪਿਆ ਵਾ ਤੇ ਪਿੱਠਪੜੇ ਦੀ ਚੜਾਈ ਵੀ ਤੋੜ ਕੇ ਦਿਖਾਈਏ ਨੂੰ ਮੜਾ ਖੋਲੀਏ ਇੱਕ ਦੀ ਦੋਸਤੋ ਪੂਰਾ ਜਿਵੇਂ ਆਖੀ ਤਾਂ ਨਾ ਵੀ ਫੁੱਟ 1.5 ਫੁੱਟ ਤੋਂ ਲਾ ਕੇ 2 ਫੁੱਟ ਦੇ ਵਿੱਚ ਵਿੱਚ ਜਿਹਦਾ ਪਿੱਠਪੜੇ ਦੀ ਜਿਹੜੀ ਚੜਾਈ ਹੋਊਗੀ ਕੱਦ ਕਾਠ ਦੋਸਤੋ ਮੈਂ ਦਾ ਕਰੋ ਚੈੱਕ ਜੀ 15 ਲੀਟਰ ਦੁੱਧ ਦੋਸਤੋ ਪਹਿਲੇ ਸਵੇਰੇ ਵੀਰ ਕਹਿੰਦਾ ਇਹਨੇ ਚੁਆਇਆ ਕਰਮਾਈ ਨੇ ਆ ਪਿੱਠਪੁੜੇ ਦੀ 200 ਚੜਾਈ ਚੈੱਕ ਕਰ ਲੋ ਪੂਰੇ 2 ਫੁੱਟ ਦੀ ਪਿੱਠਪੁੜੇ ਦੀ ਚੜਾਈ ਜੇ ਇਹ ਸੋਨਾ ਦੋਸਤੋ ਆਰਡਰ ਤਿਆਰ ਕਰੀ ਉਹਦੀ ਕਰਮਾਈ ਸਟਾਰਟਿੰਗ ਇਹਨੇ ਕਰਤੀ ਹੈ ਦੁੱਧ ਲਾਉਣ ਦੀ ਇੱਥੇ ਚੱਲਣ ਵੀਰ ਜੀ ਝੋਟੀ ਵਿਖਾ ਦਿਓ ਮੇਰੇ ਬਰਾਬਰ ਝੋਟੀ ਸਿਰ ਦੇ ਬਰਾਬਰ ਦੋਸਤੋ ਕੱਢ ਕਾਟ ਵੇਖ ਲਓ ਤੁਸੀਂ ਕਰਦੀ ਪੂਰੀ ਆ ਕਰੋ ਚੈੱਕ ਜੀ ਕੋਈ ਵੀਰ ਇਹਨੇ ਕਦੇ ਵੀਡੀਓ ਜ਼ੂਮ ਕਰਕੇ ਦਿਖਾਉਣ ਦੇ ਆਪਾਂ ਨੂੰ ਕੋਈ ਇਹ ਵੀ ਨਹੀਂ ਵੀਰ ਜੀ ਇੱਧਰ ਲਿਆਓ ਲਾਗੇ ਝੋਟੀ ਠੰਡੀ ਸੀਲ ਲਓ ਜੀ ਤੁਹ ਵਿਖਾ ਦੇਾਂਗੇ ਆ ਲੋ ਜੀ ਲਓ ਜੀ ਦੋਸਤੋ ਆਹ ਦੇਖੋ ਕੰਨੀ ਵਾਲਾ ਦੰਦ ਵੀ ਇੱਧਰ ਬਰਾਬਰ ਨਹੀਂ ਕੀਤਾ ਇਹ ਦੰਦ ਛੋਟੀ ਆ ਹਾਂਜੀ ਛਿੱਗੀ ਜੀ ਹੋ ਗਈ ਇੱਕ ਬੰਨੇ ਦਾ ਦੰਦ ਬਰਾਬਰ ਕਰ ਲਿਆ ਵਾ ਇੱਕ ਬੰਨੇ ਦਾ ਰਹਿੰਦਾ ਜਵਾਨੀ ਵਾਲਾ ਛਿੱਗੀ ਹੋ ਗਈ ਆ ਜਵਾਨੀ ਵਾਲੇ ਬਰਾਬਰ ਨਹੀਂ ਕੀਤੇ ਠੀਕ ਹੈ ਜੀ ਹਾਂਜੀ ਲਓ ਦੋਸਤੋ ਕਰੋ ਕਦ ਕੱਟ ਮਿਹਦਾ ਚੱਕ ਇਹ ਵੀ ਥੋੜੀ ਜੀ ਐ ਨੂੰ ਤੋਰੀ ਇੱਧਰ ਨੂੰ ਕਿਉਂਕਿ ਚੀਜ਼ ਜਿਹੜੀ ਚੰਗੀ ਨੂੰ ਚੰਗੀ ਤਰ੍ਹਾਂ ਖਾਈਏ ਤੋੜ ਕੇ ਸਿਰ ਦੇ ਬਰਾਬਰ ਛੋਟੀ ਹੁੰਦੀ ਤੁਹਾਡੇ ਥੋੜੇ ਕੈਮਰੇ ਤੋਂ ਡਰਦੀ ਵਾਸਤੇ ਹਾਂਜੀ ਹਾਂਜੀ ਹੋਪਰਾ ਕਰਦੀ ਆ ਲਓ ਦੋਸਤੋ ਡਰਦੀ ਕਰਕੇ ਤਾਂ ਥੋੜੀ ਜੀ ਲੈ ਜਾ ਵੀਰ ਲੈ ਅਸ਼ੂ ਦੋਸਤੋ ਉਪਰੇ ਬੰਦੇ ਤੋਂ ਹਮੇਸ਼ਾ ਡਰ ਜਾਂਦਾ ਵਾ ਕਈ ਵਾਰੀ ਸੋਹਣੀਆਂ ਦੋਸਤੋ ਪੂਰੀ ਰਾਜੀਪੂਰੀ ਜੰਮੀ ਪਈ ਹੈ ਜੀ 15 ਦਿਨ ਦਾ ਟਾਈਮ ਦੋਸਤੋ ਸੂਨ ਦੇ ਵਿੱਚ ਪਿਆ ਵਾ ਆਣੀ ਬਿਨਾ ਤੇ ਆਈ ਥਰੀ ਹੈ ਨਾ ਠੀਕ ਹੈ ਬੰਦੋ ਬੰਦੋ ਜਾਨ ਬਹੁਤ ਜਿਆਦੀ ਹੈ ਬਹੁਤ ਜਬਰਦਸਤ ਹੈ ਜਾਨ ਮੈਂ ਤੈਨੂੰ ਪਤਾ ਵੀ ਜੰਮੀ ਪਈ ਹੈ ਖਰਾਕਾਂ ਖਵਾਈਆਂ ਕਿਸੇ ਵੀ ਨੇ ਜਿਹਨੇ ਸੰਭੀ ਯਾਰੀ ਨੇ ਅਸ਼ਾਹਰ ਦੀ ਵੀਰੇ ਮੁੱਲ ਦਾ ਆਪਾਂ ਫੋਨ ਤੇ ਕਰਨਾ ਕਿ ਜਾਂ ਵੀਡੀਓ ਦੇ ਵਿੱਚ ਕਰਨਾ ਵੀਰ ਜੀ ਅਜੇ ਕੱਚੀ ਆ ਇਹ ਵੀਰ ਭਰਾ ਦੇ ਸਾਹਮਣੀ ਵੀ ਆ ਅਜੇ ਆਪਾਂ ਵੀ ਸੰਬੰਧ ਆਏ ਆ ਜਿਹਦੇ ਹੁਣ ਵਿਕੂਗੀ ਹਾਂਜੀ ਫਿਰ ਮੁੱਲ ਹੁਣ ਦੇ ਹਿਸਾਬ ਨਾਲ ਆਊਗੀ ਸਾਹਮ ਛੱਡ ਕੇ ਦਵਾਂਗੇ ਅੱਛਾ ਜੀ ਤੇ ਜੇ ਅਜੇ ਕੱਚੀ ਨਾ ਵਿਗੀ ਫਿਰ ਆਪਾਂ ਤਿਆਰ ਕਰਕੇ ਵੇਚਾਂਗੇ ਫਿਰ ਮੁੱਲ ਹੋਰ ਹੋਊਗਾ ਫੋਨ ਤੇ ਕਰਾਂਗੇ ਮੁੱਲ ਇਹ ਮੁੱਲ ਫੋਨ ਤੇ ਮੁੱਲ ਫੋਨ ਤੇ ਕਰਾਂਗੇ ਕਿਉਂਕਿ ਕਿਸੇ ਵੀਰ ਭਰਾ ਨੇ ਵਪਾਰੀ ਨੇ ਵੀ ਖੜਨੀ ਹੁੰਦੀ ਆ ਹਾਂਜੀ ਹਾਂਜੀ ਗਾਹ ਵੇਚਣਾ ਵੀ ਨਾ ਡੰਗਰ ਠੀਕ ਹੈ ਜੀ ਆਪਾਂ ਆਪਣੇ ਹਿਸਾਬ ਨਾਲ ਲੈ ਆਏ ਆ ਠੀਕ ਹੈ ਜੀ ਕਿਹੜੇ ਪਹਨਤਰਾ ਦੇ ਖੜਨੀ ਉਹਨੇ ਆਪਦੇ ਹਿਸਾਬ ਨਾਲ ਖੜਨੀ ਮੁੱਲ ਦੋਸਤੋ ਇਹਦਾ ਮੱਝ ਦਾ ਹੋਊਗਾ ਫੋਨ ਤੇ ਜੀ ਬਾਕੀ ਕੱਦ ਦੇਖੋ ਕਿੱਡਾ ਵਾ ਹਾਂਜੀ ਹਾਂਜੀ ਮੇਲ ਕਿਢੀ ਛੋਟੀ ਜੀ ਸਮੇਂ ਤੱਕ ਵੀਰ ਤੇ ਕੋ ਰਹਿੰਦੀ ਫੇਰ ਆਪਾਂ ਵੀਡੀਓ ਦੁਬਾਰਾ ਦੀ ਅਪਲੋਡ ਕਰਾਂਗੇ ਵੈਸੇ ਦੋਸਤੋ ਵੀਡੀਓ ਲੇਵਾ ਬਹੁਤ ਜ਼ਿਆਦਾ ਪੁੱਟਣਾ ਛੋਟੀ ਨੇ ਬਹੁਤ ਜ਼ਿਆਦਾ ਆ ਲੋ ਜੀ ਦੋਸਤੋ ਕਰੋ ਚੈੱਕ ਆ ਫਲਾ ਦੀ ਕੁਆਲਿਟੀ ਕਰੋ ਚੈੱਕ ਬਹੁਤ ਜ਼ਿਆਦਾ ਇੱਕੋ ਜਿਹਾ ਹਾਂਜੀ ਹਾਂਜੀ ਚਾਰ ਸਵਾਨਾ ਬਾਕੀ ਦੋਸਤੋ ਫਲਾ ਦੀ ਸ਼ੇਪ ਬਹੁਤ ਵਧੀਆ ਜੀ ਅਜੇ ਦੋਸਤੋ ਤਿਆਰੀ ਕੀਤੀ ਆ ਦੁੱਧ ਲਾਉਂਦੀ ਇਹਦੇ ਕਰਮਾਣੀ ਦੇ ਮੋਲੇ ਜੇ ਸਾਢੇ 5 ਫੁੱਟ 2.5 ਹੋਊਗੀ ਛੋਟੀ ਦੀ ਠੀਕ ਹੈ ਜੀ ਹਾਂਜੀ ਅੱਛਾ ਤੇ ਵੀਰ ਗਾਂ ਦੀ ਡਿਟੇਲ ਦੱਸਿਓ ਆਪਾਂ ਵੀਰਾਂ ਨੂੰ ਗਾਂ ਕਿੰਨਾ ਸੁਭਸ ਹੋਈ ਗਾਂ ਵੀ ਪਣੇ ਦੱਸਣ ਮੁਤਾਬਕ ਜਿਵੇਂ ਆਪਾਂ ਨੂੰ ਦੱਸਿਆ ਗਿਆ ਦੂਜਾ ਸੁਗਾ ਬਾਕੀ ਕੋਈ ਵੀਰ ਭਰਾ ਆਪਣੀ ਸਮਝ ਕਰ ਲੈ ਦੂਜਾ ਵੀ ਹੋ ਸਕਦੀ ਤੇ ਤੀਜਾ ਵੀ ਹੋ ਸਕਦੀ ਠੀਕ ਹੈ ਜੀ ਸੁਈ ਨੂੰ ਨਰਮ ਹੋ ਗਿਆ ਸੁਈ ਨੂੰ ਤਿੰਨ ਦਿਨ ਹੋ ਗਏ ਵੀਰ ਜੀ ਅੱਛਾ ਜੀ ਬੱਚਾ ਬੱਚਾ ਵਛਾ ਹੈ ਜੀ ਬੱਚਾ ਦੋਸਤੋ ਆ ਵਛਾ ਜੀ ਕਰੋ ਚੈੱਕ ਤਿੰਨ ਦਿਨ ਦਾ ਟਾਈਮ ਸੁਈ ਨੂੰ ਹੋ ਗਿਆ ਵੀਰ ਬੋਲਾ ਕਿ ਨਾ ਆ ਰਹੇ ਹੋਂ ਜਿਹੜਾ ਮੌਕਾ ਆਪਾਂ ਕੁਝ ਨਹੀਂ ਦੱਸਣਾ ਜੋ ਕੋ ਛਾਉਣਾ ਉਹ ਸਾਹਮਣੇ ਆ ਜਾਣਾ ਆਪਾਂ ਚੁਵਾਈ ਕਰਾ ਦੇਣੀ ਹੈ ਵੀਰ ਜੀ ਇਹਦੀ ਬਾਲਟੀ ਚ ਪੈ ਜਾਣਾ ਹੈ ਬਾਲਟੀ ਚ ਪੈ ਜਾਣਾ ਹੈ ਤੋਰੀਏ ਜੀ ਇਹਨੂੰ ਕੱਢੀਏ ਬਾਹਰ ਲਓ ਦੋਸਤੋ ਦੁੱਧ ਵੀਰ ਕਹਿੰਦਾ ਆਪਾਂ ਦ ਇਨੂੰ ਵੀ ਰੈਡੀ ਕੱਚੇ ਸਾਨੂੰ ਤੋਰੀ ਹੈ ਇੱਧਰ ਹੋਏ ਆਉਣ ਤੋਂ ਬਾਕੀ ਦੋਸਤੋਂ ਗਾ ਦਾ ਆਰਡਰ ਕਰੋ ਚੈੱਕ ਕੋਈ ਸੋਣਾ ਦੋਸਤੋਂ ਆਰਡਰ ਤਿਆਰ ਕੀਤਾ ਜੀ ਕਰਮਾਲੀ ਨੇ ਪੂਰਾ ਨਿੱਗਰ ਤੇ ਪੂਰੇ ਜੋਸ਼ ਵਾਲਾ ਆਰਡਰ ਤਿਆਰ ਕੀਤਾ ਜੀ ਪਿਓਰ ਜਰਸੀ ਦੋਸਤੋਂ ਪੰਜਾਬ ਵਾਲੀ 1 ਮਿੰਟ ਵੀ ਲੱਗੀ ਥੰਡੀ ਸੀ ਬਾਕੀ ਠੰਡੀ ਸੀ ਬਹੁਤ ਜਿਆਦੀ ਆ ਆ ਦੇਖੋ ਥਾਲ ਦੇਖੋ ਠੰਡੀ ਸੀਲ ਬਹੁਤ ਜਿਆਦੀ ਹੈ ਠੀਕ ਹੈ ਜੀ ਲੈਦਾ ਵੀਰੋ ਆਧਕਾਰ ਵੀ ਦੋਸਤੋ ਜਰਸੀ ਗਾਂ ਦਾ ਜਿੰਨਾ ਦਾ ਪੂਰਾ ਬਰਾਬਰ ਜੇ ਪੂਰੀ ਰਾਜੀ ਪੂਰੀ ਜੰਮੀ ਫਲੀ ਚਾਈ ਦੋਸਤੋ ਵੀਡੀਓ ਦੇ ਵਿੱਚ ਕਰਾ ਲੈਣੀ ਥੋੜਾ ਵੇਟ ਕਰਿਓ ਪ੍ਰੋਪਰ ਦੁੱਧ ਜੋ ਹੋਊਗਾ ਤੁਹਾਡੇ ਸਾਹਮਣੇ ਆ ਰਹਿਣਾ ਆਪਾਂ ਮੰਤੀ ਕਰਾ ਕੇ ਜਾਵਾਂਗੇ ਦੁੱਧ ਦੀ ਵੀਡੀਓ ਦੇ ਵਿੱਚ ਹੀ ਦੋਸਤੋ ਬੈਕਸਾਈਡ ਤੋਂ ਕਰੋ ਲੈਟਰ ਚੈੱਕ ਬਹੁਤ ਜਿਆਦੀ ਠੰਡੀ ਸੀਲ ਆ ਮੈਂ ਚੱਡਾ ਇਹ ਗਰਾ ਠੀਕ ਹੈ ਲਓ ਵੀ ਜੀ ਬੱਚਾ ਲਈਏ ਤੇ ਚੁਾਈ ਕਰੀਏ ਲਓ ਦੋਸਤੋ ਬੱਚਾ ਛੱਡ ਕੇ ਤੇਰੇ ਗਾਂਸ ਲਿਆ ਕਰੋ ਚੈੱਕ ਜੀ ਦੋਸਤੋ ਵੀਡੀਓ ਥੋੜੀ ਜਿਹੀ ਲੰਮੀ ਜਰੂਰ ਹੋ ਸਕਦੀ ਭਰ ਤਸੱਲੀ ਦੋਸਤੋ ਤੁਹਾਡੀ ਵੀਰਾਂ ਦੇ ਭੈਣ ਭਰਾਵਾਂ ਦੇ ਜਿਹੜੇ ਵੀ ਵੀਡੀਓ ਵੇਖਣਗੇ ਉਹਨਾਂ ਦੀ ਤਸੱਲੀ ਪੂਰੀ ਜਰੂਰ ਕਰਾਵਾਂਗੇ ਚੋਾਈ ਦਾ ਪਤਾ ਲੱਗ ਜੂਗਾ ਦੁੱਧ ਕਿੰਨਾ ਦਿੰਦੀ ਏ ਹਰ ਇੱਕ ਚੀਜ਼ ਕਿੱਦਾਂ ਗਾਂ ਮਿਲਦੀ ਏ ਕੋਈ ਵੀਰ ਜੀ ਵੰਗਾ ਪਾਉਣ ਦੀ ਲੋੜ ਨਹੀਂ ਠੀਕ ਹੈ ਜੀ ਕੋਈ ਕੁਝ ਨਹੀਂ ਬਿਨਾ ਦੋਸਤੋ ਵੰਗੇ ਤੋਂ ਰੱਸੀ ਤੋਂ ਬਿਨਾ ਗਾਂ ਵੀਰ ਕੰਦਾ ਵੀ ਮਿਲਦੀ ਏ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਸੋ ਤੁਹਾਡੇ ਸਾਹਮਣੇ ਆ ਜਣਾ ਲਓ ਦੋਸਤੋ ਥਣਾ ਇੱਕ ਕੁਆਲਿਟੀ ਕਰੋ ਚੈੱਕ ਜੀ ਪਸਮਾਨ ਦੋਸਤੋ ਗਾਣਾ ਆ ਗਿਆ ਪੂਰਾ ਦੇਖੋ ਦੋਸਤੋ ਥਾੜਾ ਦਾ ਬੋ ਜੀ ਵੀਰ ਜੀ ਪਾਲਟੀ ਕਰ ਲੋ ਚੈੱਕ ਠੀਕ ਹੈ ਵੀਰ ਜੀ ਕਰੋ ਸ਼ੁਰੂ ਠੰਡੀ ਸੀ ਲੈਣੀ ਭਾਜੀ ਭਾਂ ਚਾਰ ਵਾਰੀ ਉੱਠ ਕੇ ਬਹੁਤ ਥੱਲੇ ਠੀਕ ਹੈ ਜੀ ਪਹਿਲਾਂ ਵੀਰ ਕੱਲੇ ਕੱਲੇ ਥਾਂਡੇ ਧਰਮ ਖਾਦੀ ਇੱਕ ਹਾਂ ਅਗਲਾ ਹਾਂ ਜੀ ਆ ਅਗਲਾ ਦੋ ਲਟਾ ਬਹਿਣੀ ਵਾਲਾ ਠੀਕ ਹੈ ਜੀ ਆ ਮਗਰਲਾ ਦੂਜੇ ਨੰਬਰ ਦਾ ਯਾ ਉਧਰ ਵੇਖ ਲੈ ਠੀਕ ਹੈ ਵੀਰ ਜੀ ਕਰੋ ਸ਼ੁਰੂ ਜੀ ਹਾਂ ਜੀ ਦੋਸਤੋ ਧਾਰ ਕਰੋ ਚੈੱਕ ਕਿ ਕਿੰਨੀ ਮੋਟੀ ਧਾਰ ਬਣੀ ਹੈ ਹੈ ਪੋਲੀ ਰੂਰ ਗਈ ਠੀਕ ਹੈ ਫਿਰ ਚੋਂ ਲੱਗਿਆ ਇਹ ਨਹੀਂ ਕੋਈ ਦਿੱਕਤ ਹੈ ਚੱਡਾ ਲਾਉਣ ਦੀ ਵੀ ਲੋੜ ਨਹੀਂ ਜਿਹੜੇ ਵਧੀਆ ਥਣ ਲੱਗੇ ਆ ਰਾ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਮੈਨੂੰ ਕੋਈ ਚੋਂਦਿਆ ਠੀਕ ਹੈ ਜੀ ਬਾਕੀ ਦੋਸਤੋ ਚੋਈ ਕਰਨ ਵਾਲਾ ਵੀਰ ਜਾਣ ਵਾਲਾ ਹੋਣਾ ਚਾਹੀਦਾ ਪਸ਼ੂ ਨਹੀਂ ਦੋਸਤੋ ਚੋਈ ਤੋਂ ਭੜਾ ਬੰਦਾ ਕਰੀ ਵੀ ਮਸਤ ਚੁਆਈ ਹੈ ਦੋਸਤੋ ਇਹ ਕਰ ਲਓ ਚੈੱਕ ਕੋਈ ਰੱਸੀ ਨਹੀਂ ਜੇ ਬੱਲੇ ਬੱਲੇ ਵੇਜੋ ਸਿੱਧੇ ਬੱਲੇ ਵੇਜੋ ਛੱਡ ਕੇ ਵੇਜੋ ਕੋਈ ਚੱਕਰ ਨਹੀਂ ਠੀਕ ਹੈ ਜੀ ਦੋਸਤੋ ਇਹ ਮਸਤ ਖਲੋਤੀ ਜੇ ਕਰ ਲਓ ਚੈੱਕ ਦੂਰ ਤੋਂ ਤੁਹਾਨੂੰ ਦਿਖਾ ਦਮਾ ਕਰੀ ਚੁਆਈ ਦਾ ਜਿਹੜਾ ਟਾਈਮ ਹੈ ਦੋਸਤੋ ਉਹ ਵੀ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ ਲਓ ਦੋਸਤੋ ਟਾਈਮ ਚੈੱਕ ਕਰ ਲਓ 5:40 ਸ਼ਾਮ ਦਾ ਟਾਈਮ 17 ਦਸੰਬਰ ਕਿਸੇ ਵੀਰ ਨੇ ਦੋਸਤੋ ਗਾਂ ਚਵਾਈ ਵੀਡੀਓ ਕਾਲ ਤੇ ਜਾ ਆ ਆ ਕੇ ਚੋਣੀ ਤੇ ਆਪਣੇ ਟਾਈਮ ਟੂ ਟਾਈਮ ਦੋਵੇਂ ਟਾਈਮ ਚਵਾਈ ਬੇਸ਼ੱਕ ਦੋ ਟਾਈਮ ਕਰ ਲਓ ਤਿੰਨ ਟਾਈਮ ਕਰ ਲਓ ਤਾਕੀ ਚਾ ਮਗਰਲੇ ਦੋਸਤੋ ਚਵਾਈ ਹੋ ਗਈ ਹੈ हां ਨੁੱਚੜ ਕੇ ਕੋਜ ਥਣ ਭਾਈ ਤੇ ਆਹ ਦੋਸਤੋ ਦੁੱਧ ਨੂੰ ਚੈੱਕ ਕਰ ਸਦੇ ਬਾਲਟੀ ਚ ਪਿਆ ਬਾਲਟੀ ਬਦਲਨੀ ਵੀਰ ਆ ਰਹੀ ਦੇਖੋ ਬਾਲਟੀ ਇੱਕ ਇੱਕ ਬਾਲਟੀ ਚ ਪੂਰੀ ਇਹ ਮੇਨੂੰ ਹੁਣ ਵੀ ਬਾਲਟੀ ਦੀ ਜਿਵੇਂ ਲਕਾਉਂਗਾ ਆ ਵੇਖ ਲਓ ਖਾਲੀ ਹੈ ਨਾ ਠੀਕ ਠੀਕ ਹੈ ਜੀ ਧਾਰਨਾ ਧਾਰ ਬਰਾਬਰ ਆਊਗੀ ਥਣ ਦੀ ਠੀਕ ਹੈ ਜੀ ਇੱਕ ਧਾਰ ਦਾ ਵੀ ਵਾਧ ਘਾਟ ਦਾ ਨਹੀਂਗਾ ਕੋਈ ਫਰਕ ਹੈਗਾ ਠੀਕ ਹੈ ਜੀ ਬੱਚਾ ਵੀ ਦੋਸਤੋ ਸੇਮ ਕਲਰ ਆ ਵੇਖ ਲੋ ਵੀਰ ਜੀ ਲੋ ਜੀ ਦੋਸਤੋ ਦੁੱਧ ਦੀ ਚੁਆਈ ਹੋ ਗਈ ਤੁਹਾਡੇ ਸਾਹਮਣੇ ਆ ਗਿਆ ਤੇ ਮਿੰਤੀ ਆਪਾਂ ਦੋਸਤੋ ਤੁਹਾਨੂੰ ਪਰਵਾ ਦੇਣੀ ਹੈ ਲੀਟਰਾਂ ਦੇ ਨਾਲ ਲਓ ਜੀ ਕਿੰਨੇ ਲੀਟਰ ਫੜਦੇ ਆ ਗਾੜ ਕੀ ਬਿ ਡਿਲੀਵਰੀ ਕਰਨੀ ਹੈ ਲਓ ਜੀ ਅੱਧਾ ਕਿਲੋ ਲੀਟਰ ਦੋਸਤੋ ਕਰ ਲੋ ਚੈੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਲੋ ਨੋ 10 ਅਰ 11 ਇਹ 11 12 13 13 ਹੋ ਗਿਆ ਜੀ ਆ ਥੋੜਾ ਜਿਹਾ ਘਾਟੇ ਤੇ ਰਹੀ ਮੰਨ ਲਓ ਤੁਸੀਂ 6.5 ਲੀਟਰ 6.5 ਕਿਲੋ ਦੁੱਧ ਦੋਸਤੋ ਅੱਧਾ ਕਿਲੋ ਲੀਟਰ ਤੇ ਵੀ ਲੀਟਰ ਕਰੀ ਚੈੱਕ ਕਰਵਾ ਦੇ ਮੜਾ ਜੀ ਆ ਲੀਟਰ ਵੇਖ ਲਓ ਆ ਲੀਟਰ ਦੋਸਤੋ ਅੱਧਾ ਕਿਲੋ ਲੀਟਰ ਜੇ ਤੇ 13 ਡੋਰ ਨਾ ਵਖਾ ਦਿਓ 500 ਗ੍ਰਾਮ ਲਿਖਿਆ ਜੁੱਤੇ ਆ ਲਓ ਦੋਸਤੋ ਕਰ ਲਓ ਚੈੱਕ ਠੀਕ ਹੈ ਜੀ 13 ਲੀਟਰ ਬੋੜਾ ਹੀ ਆ ਭਾਜੀ ਤਜੇ ਦਿਨ ਦੀ ਸੂਈ ਥੱਲੇ ਠੀਕ ਹੈ ਜੀ 17 ਕਿਲੋ ਤੋਂ ਪਲਾਸ ਵਾਲੀ ਵਸ਼ੀ ਆਪਣੀ ਹੁਣ ਅੱਗੇ ਕੋਈ ਵੀਰ ਭਰਾ ਆਪਣੀ ਸਮਝ ਕਰ ਲੈ ਬਾਕੀ ਦੋਸਤੋ ਆ ਥੋੜਾ ਥੋੜਾ ਦੀ ਕੁਆਲਿਟੀ ਕਰੋ ਚੱਕ ਐ ਦੋਸਤੋ ਨਿ ਬਿਲਕੁਲ ਦੋਸਤੋ ਇਹ ਖਾਲੀ ਕਰਗੀ ਵਾਲਾ ਸਰੇ ਅੱਛਾ ਵੀਰ ਮੁੱਲ ਦੇਦਾ ਆਪਾਂ ਕੀ ਕਰੀਏ ਵੀਰ ਜੀ ਇਹੋ ਜਿਹਾਂ ਵੜਾ ਦਾ ਮੁੱਲ ਤੇ 70 ਵੀ ਚੱਲੰਦੇ ਆ 75 ਵੀ ਚੱਲੰਦੇ ਆ ਤੇ 65 ਵੀ ਚੱਲਦਾ ਹਾਂਜੀ ਹਾਂਜੀ ਮੁੱਲ ਕਰਾਉਣ ਵਾਲੀ ਗੱਲ ਤੇ ਫਿਰ ਤੇ 65 ਹੀ ਆ ਹਾਂਜੀ 68 ਦੀ ਦੇ ਦਈਏ ਮੁੱਲ ਮੰਨ ਤੋ ਸਕਦਾ 60 ਦੀ ਦੇ ਦਈਏ 60 ਚੋ ਦੇ ਸਕਦਾ ਜੀ 60 ਚੋ 2 ਛੱਡ ਦਾਂਗੇ 58 58 ਹਜ਼ਾਰ 40000 ਛੱਡ ਦਾਂਗੇ 57000 ਦੀ ਵੈਟ ਦੇ। 57000 ਹੋ ਗਿਆ ਜੀ। ਹਾਂਜੀ ਬਾਕੀ ਜਿਹੜਾ ਕੋਈ ਵੀਰਪਰਾ ਫੋਨ ਲਾਊਗਾ ਉਹਦਾ ਮਾਨਸਤਕਾਰ ਪੂਰਾ ਕਰਾਂਗੇ। ਗੁੱਲਾ ਛੋੜ ਛੱਪਾ ਕਰਾਂਗੇ। ਅਜੇ ਵੀ ਕਰਾਂਗੇ ਕੋਈ ਗੱਲ ਨਹੀਂ। ਦੇ ਕੇ ਦੋ ਰਾਂਗੇ ਕਿ ਮੋੜ ਦੇਣੀ ਆ। ਠੀਕ ਠੀਕ ਹੈ। ਹਾਂਜੀ। ਲਓ ਦੋਸਤੋ 57000 ਪੀਤੇ ਹੋਇਆ ਵੀਰ ਕੰਦਾ ਜਿਹੜਾ ਕੋਈ ਵੀਰਪਰਾ ਫਿੱਦਣਾਊਗਾ ਉਹਦਾ ਮੌਕੇ ਤੇ ਮਾਨਦਰਾ ਜ਼ਰੂਰ ਹੋਊਗਾ। ਦੋਤੋ ਦੋਸਤੋ ਅਜੇ ਬੋੜਾ ਹੀ ਆ 13 ਲੀਟਰ ਬੋੜਾ ਦੋਸਤੋ ਹੈਗਾ ਥੱਲੇ ਮੌਕੇ ਦਾ ਮੌਜੂਦ ਆ। ਕਿਸੇ ਵੀਰ ਨੂੰ ਦੋਸਤੋ ਚੋਣੀ ਬੇਸ਼ੱਕ ਤੇ ਮੱਝ ਦਾ ਦੋਸਤੋ ਮੁੱਲ ਹੋਊਗਾ ਜੇ ਫੋਨ ਤੇ ਮੱਝ ਗੱਬਣਿਆਂ ਸੂਨ ਦੇ ਵਿੱਚ ਟਾਈਮ ਹੈ ਜੇ ਘੱਟੋ-ਘੱਟ 15 ਦਿਨ ਦਾ ਖੜਦੀ ਹੈ ਜਿਹੜੇ ਵੀ ਨੂੰ ਦੋ ਪਸੂ ਜਿਹੜਾ ਪਸੂ ਪਸੰਦ ਆਊਗਾ ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ ਵੀਰ ਦਾ ਫੋਨ ਤੇ ਵੀਰ ਜੀ ਮੈਂ ਗੱਬਣਿਆਂ ਜੇ ਕਿਸੇ ਭੈਣ ਭਰਾ ਨੂੰ ਚੰਗੀ ਲੱਗਦੀ ਹੈ ਆਪਣਾ ਸੌਦਾ ਲੜਿਆ ਠੀਕ ਹੈ ਇਹ ਆਪਦੀ ਟਿਪਕੇ ਪਾਸ ਕਰਕੇ ਖੜੇ ਗਾਂ ਸੂਈ ਸਵਾਈਏ ਚ ਉਹ ਲੈ ਕੋਈ ਨਹੀਂ ਧਾਰਨਾ ਧਾਰ ਚੈੱਕ ਕਰ ਲੈ ਕੋਈ ਬਾਦ ਘਾਟ ਹੋ ਗਈ ਤੇ ਆਪਾਂ ਇੱਥੇ ਜ਼ਿੰਮੇਵਾਰ ਬੈਠੇ ਆਪਣੇ ਘਰ ਚਾਰ ਡੰਗ ਤਸੱਲੀ ਕਰ ਲੈ ਕਿਉਂਕਿ ਵਾਪਰਿਆ ਖਲਰ ਗਾਂ ਜਾ ਕੇ ਗਰੰਟੀ ਕੋਈ ਨਹੀਂ ਹਾਂਜੀ ਹਾਂਜੀ ਨਹੀਂ ਇਹ ਤੇ ਗੱਲ ਹੈ ਠੀਕ ਹੈ ਜੀ ਇੱਥੇ ਦੁੱਧ ਦੀ ਵੀ ਗਰੰਟੀ ਆ ਸਭ ਕਾ ਇਹਦੀ ਹੈ ਹਾਂਜੀ ਹਾਂਜੀ ਇਹ ਅੱਜ ਦਾ ਰੇਟ ਆ ਕੱਲ ਨੂੰ ਆਪਾਂ 2 ਦਿਨ 4 ਦਿਨ ਕੋ ਡੱਕ ਕੇ ਆਪਾਂ ਜੇ 17 18 ਕਿਲੋ ਦੁੱਧ ਕਰਦੇ ਆਂ ਫਿਰ ਵਸ਼ੀ ਦਾ ਰੇਟ ਇਹ ਰੇਟ ਦਾ ਵੱਖਰਾ ਹੋਣਾ ਵੱਖਰਾ ਹੋਵੇ ਨਹੀਂ ਉਹ ਤੇ ਗੱਲ ਹੈ ਵੀ ਸਿਆਬ ਕਰਨੀ ਰਾ ਠੀਕ ਹੈ ਜੀ ਠੀਕ ਅਰਦਾਸ ਦੋਸਤੋ ਦੁਬੇ ਕਰੀ ਵੀ ਕਿਤਾ ਫੇਰ ਬੋਲ ਦੇਣਾ ਪਿੰਡ ਦੋਸਤੋ ਵੀਰ ਦਾ ਝਾਮਕੇ ਤਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਹਰਦੀਪ ਸਿੰਘ ਫੋਨ ਨੰਬਰ ਵੀਰ ਇੱਕ ਰੀ ਫੇਰ ਬੋਲ ਦੀਏ ਮੋਬਾਈਲ ਨੰਬਰ 99928 10243 ਵੀਰ ਜੀ ਠੀਕ ਹੈ ਜੀ ਹਾਂਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ